ਫਿਲੋਰ ਦੇ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਖਾਲਿਸਤਾਨੀ ਝੰਡੇ ਅਤੇ ਆਪੱਤੀਜਨਕ ਸ਼ਬਦ ਲਿਖਣ ਵਾਲੇ ਵਿਅਕਤੀ ਫਿਲੋਰ ਪੁਲਿਸ ਨੇ ਕੀਤੇ ਕਾਬੂ। ਸ੍ਰੀ ਸਰਵਣ ਸਿੰਘ ਬੱਲ PPS, ਉਪ ਪੁਲਿਸ ਕਪਤਾਨ, ਸਬ ਡਿਵੀਜ਼ਨ ਫਿਲੌਰ ਦੀ ਅਗਵਾਈ ਹੇਠ ਇੰਸਪੈਕਟਰ ਸੰਜੀਵ ਕਪੂਰ ਮੁੱਖ ਅਫਸਰ ਥਾਣਾ ਫਿਲੋਰ ਅਤੇ ਉਹਨਾਂ ਦੀ ਟੀਮ ਵੱਲੋਂ ਪਿੰਡ ਨੰਗਲ ਫਿਲੋਰ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਦੇ ਆਸੇ-ਪਾਸੇ ਲਗਾਏ ਸ਼ੀਸ਼ੇ ਉੱਪਰ ਅਪਸ਼ਬਦ ਲਿਖਣ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਸਫਲਤਾ ਪ੍ਰਾਪਤ ਕੀਤੀ ਹੈ। ਮਿਤੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਫਿਲੋਰ ਦੇ ਪਿੰਡ ਨੰਗਲ ਫਿਲੋਰ ਵਿਖੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਬੁੱਤ ਉੱਪਰ ਅਪਸ਼ਬਦ ਲਿਖ ਕੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਜਿਸ ਸਬੰਧੀ ਥਾਣਾ ਫਿਲੋਰ ਵਿਖੇ ਮੁਕੱਦਮਾ ਨੰਬਰ ਪਚਾਸੀ, ਮਿਤੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਧਾਰਾ ਦੋ ਸੌ ਨੜਿੰਨਵੇਂ, ਇੱਕ ਸੌ ਤੇਰਾਂ ਬੀ ਐਨ ਐਸ ਤਹਿਤ ਦਰਜ ਰਜਿਸਟਰ ਕਰਕੇ ਤੁਰੰਤ ਜਾਂਚ ਸ਼ੁਰੂ ਕਰਕੇ ਤਜਰਬੇਕਾਰ ਇੰਟੈਲੀਜੈਂਸ ਟੀਮਾਂ ਦੀ ਡਿਊਟੀ ਲਗਾ ਕੇ ਦੋਸ਼ੀਆਂ ਨੂੰ ਟਰੇਸ ਕਰਦਿਆਂ ਮਿਤੀ ਤਿੰਨ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਸ ਘਟਨਾਕ੍ਰਮ ਦੇ ਮੁੱਖ ਦੋਸ਼ੀ ਸੁਖਬੀਰ ਸਿੰਘ ਉਰਫ ਰਾਜਨ ਪੁੱਤਰ ਨਰਿੰਦਰ ਸਿੰਘ ਅਤੇ ਅਵਤਾਰ ਸਿੰਘ ਉਰਫ ਤਾਰੀ ਪੁੱਤਰ ਪ੍ਰੇਮ ਸਿੰਘ ਵਾਸੀ ਪਿੰਡ ਨੂਰਪੁਰ ਚੱਠਾ, ਥਾਣਾ ਸਦਰ ਨਕੋਦਰ, ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਵਾਰਦਾਤ 'ਚ ਵਰਤਿਆ ਗਿਆ ਇੱਕ ਮੋਟਰਸਾਈਕਲ ਅਤੇ ਚਾਰ ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ। ਗ੍ਰਿਫਤਾਰ ਕੀਤੇ ਗਏ ਦੋਸ਼ੀਆਂ ਤੋਂ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੋਸ਼ੀਆਂ ਦੇ ਵਿਦੇਸ਼ਾਂ ਵਿੱਚ ਬੈਠੇ ਕੁਝ ਸਮਾਜ ਵਿਰੋਧੀ ਅਨਸਰਾਂ ਨਾਲ ਸਬੰਧ ਹਨ ਅਤੇ ਉਹ ਅਜਿਹੀਆਂ ਵਾਰਦਾਤਾਂ ਕਰਵਾ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇਹਨਾਂ ਨੂੰ ਵਿਦੇਸ਼ਾਂ ਤੋਂ ਫੰਡਿੰਗ ਕਰ ਰਹੇ ਸਨ। ਗ੍ਰਿਫਤਾਰ ਦੋਸ਼ੀਆਂ ਨੇ ਦੌਰਾਨੇ ਪੁੱਛਗਿੱਛ ਦੱਸਿਆ ਕਿ ਉਹਨਾਂ ਨੇ ਸਮਾਜ ਵਿੱਚ ਅਸ਼ਾਂਤੀ ਪੈਦਾ ਕਰਨ ਅਤੇ ਡਰ ਦਾ ਮਾਹੌਲ ਪੈਦਾ ਕਰਨ ਲਈ ਹੇਠ ਲਿਖੇ ਸਥਾਨਾਂ ਪਰ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਅੰਜਾਮ ਦਿੱਤਾ ਸੀ। ਫਿਲੋਰ ਦੇ ਪਿੰਡ ਨੰਗਲ ਵਿਖੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ ਨਸਲਵਾਦੀ ਨਾਅਰੇ ਲਿਖੇ। ਫਰਵਰੀ ਦੋ ਹਜ਼ਾਰ ਪੱਚੀ ਨਕੋਦਰ ਵਿਖੇ ਸਕੂਲ ਅਤੇ ਬਿਰਜ ਤੇ ਨਫ਼ਰਤੀ ਖਾਲਿਸਤਾਨ ਹਿਮਾਇਤੀ ਨਾਅਰੇ ਲਿਖੇ ਸਨ। ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਵਿਦਿਆਵੰਤੀ ਪਾਰਕ ਮੋਰਾਵਾਲੀ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਸਮਾਜ ਵਿਰੋਧੀ ਗਤੀਵਿਧੀਆਂ। ਮਾਰਚ ਦੋ ਹਜ਼ਾਰ ਪੱਚੀ ਵਿੱਚ ਬੂਟਾ ਮੰਡੀ ਜਲੰਧਰ ਵਿਖੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼, ਜੋ ਕਿ ਪੁਲਿਸ ਦੀ ਸਖਤੀ ਕਰਕੇ ਅਸਫਲ ਰਹੀ। ਥਾਣਾ ਫਿਲੋਰ ਵਿੱਚ ਦੋਸ਼ੀਆਂ ਖਿਲਾਫ ਦਰਜ ਹੋਏ ਮੁਕੱਦਮੇ ਵਿੱਚ ਧਾਰਾ ਦਸ ਅਤੇ ਤੇਰਾਂ ਯੂਏਪੀਏ ਐਕਟ ਦਾ ਵਾਧਾ ਕਰਕੇ ਦੋਸ਼ੀਆਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ। ਗ੍ਰਿਫਤਾਰ ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ, ਤਾਂ ਜੋ ਹੋਰ ਬਾਰੀਕੀ ਨਾਲ ਜਾਂਚ ਕਰਕੇ ਇਸ ਸਾਜ਼ਿਸ਼ ਦੇ ਪਿੱਛੇ ਚੱਲ ਰਹੇ ਨੈੱਟਵਰਕ ਦਾ ਪਤਾ ਲਗਾਇਆ ਜਾ ਸਕੇ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਸਰ, ਕੋਈ ਆਰਗੇਨਾਈਜੇਸ਼ਨ ਨਾਲ ਇਹਨਾਂ ਦਾ ਕੋਈ ਲਿੰਕ ਹੁੰਦਾ ਹੈਗਾ, ਕਿਉਂਕਿ ਚੈਨ ਬੰਦ ਕਿ ਇਹ ਦੋਨੋਂ ਹੀ ਜਥੇਬੰਦਕ ਤੌਰ ਤੇ ਇਨਵੋਲਵਡ ਨਿਕਲੇ ਜਾਂ ਸਿਰਫ ਬੰਦੇ ਗਏ?
ਨਹੀਂ, ਇਸ ਵਕਤ ਇਹ ਕਹਿਣਾ ਡਿਫਿਕਲਟ ਹੋਏਗਾ, ਕਿਉਂਕਿ ਫਿਲਹਾਲ ਹਜੇ ਵੀ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਪ੍ਰੀਲਿਮਿਨਰੀ ਸਟੇਜ ਤੇ ਹੈ। ਲੇਕਿਨ ਇਹ ਤਿੰਨ ਸਾਢੇ ਤਿੰਨ ਮਹੀਨੇ, ਇੰਨਾ ਕੁ ਪਤਾ ਲੱਗਿਆ ਕਿ ਤਿੰਨ ਕੁ ਮਹੀਨੇ ਤੋਂ ਇਹ, ਜਨਵਰੀ ਐਂਡ ਤੋਂ ਇਹ ਬੰਦੇ ਐਕਟਿਵ ਹੋਏ ਸੀਗੇ। ਕਿੰਨੇ ਕੁ ਬ੍ਰੇਨ ਵਾਸ਼ ਸੀਗੇ, whether they were part of uh, this large organized organized crime network, but it is difficult to say at this point of time.
Sir, Pannu ਦੇ
ਜਿਵੇਂ ਮੈਂ ਤੁਹਾਨੂੰ ਕਿਹਾ, ਪੰਨੂ ਦੇ ਡਾਇਰੈਕਟ ਕੰਟੈਕਟ 'ਚ ਨਹੀਂ ਸੀਗੇ ਬੰਦੇ, ਇੱਕ ਕੁਝ ਮਿਡਲਮੈਨ ਸੀਗੇ, ਉਹਨਾਂ ਦੇ ਕੰਟੈਕਟ ਦੇ ਵਿੱਚ ਸੀਗੇ।
ਸਰ, ਇਹ ਭਾਵਨਾਤਮਕ ਤੌਰ ਤੇ ਇਹਨਾਂ ਨੇ ਸੀਗੇ ਜਾਂ ਕ੍ਰਿਮੀਨਲ ਸੀਗੇ?
ਦੇਖੋ, ਦੋਨੋਂ ਚੀਜ਼ਾਂ ਹੈਗੀਆਂ, ਭਾਵਨਾਤਮਕ ਵੀ ਇਸ਼ੂ ਹੈਗਾ ਔਰ ਦੂਸਰਾ ਪੈਸੇ ਦਾ ਜਿਹੜਾ ਹੈਗਾ financial transaction, I would say ਕਿ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਸਭ ਨੂੰ ਜਿਹੜਾ ਹੈਗਾ ਡੋਮੀਨੇਟ ਕਰਦੀ ਹੈ।
ਸਰ, ਕਿੰਨੇ ਕਿੰਨੇ ਕੁ ਮਨੀ ਦੇ ਪਿੱਛੇ ਇਹਨਾਂ ਨੂੰ ਕੀਤਾ ਜਾਂਦਾ?
ਇਹ ਇਹ ਹਜੇ ਇਹਨਾਂ ਦੇ ਫਾਈਨੈਂਸ਼ੀਅਲ ਰਿਕਾਰਡਸ ਤੋਂ ਪਤਾ ਲੱਗੇਗਾ।
ਸਰ, ਪ੍ਰੋਫਾਈਲ ਕੀ ਹੈ?
ਪ੍ਰੋਫਾਈਲ ਜਿਹੜਾ ਸੁਖਬੀਰ ਹੈ, ਉਹ ਬੱਤੀ ਸਾਲ ਦਾ ਹੈਗਾ, ਕਰਿਆਨੇ ਦੀ ਦੁਕਾਨ ਹੈਗੀ ਇਹਦੀ ਔਰ ਇਹ ਉੱਥੇ ਲੋਕਲ ਨੂਰਪੁਰ ਚੱਠੇ ਪਿੰਡ ਦੇ ਵਿੱਚ ਰਹਿੰਦਾ ਹੈਗਾ। ਔਰ ਜਿਹੜਾ ਇਹਦੇ ਨਾਲ ਦਾ ਹੈਗਾ ਅ, ਅਵਤਾਰ, ਉਹ ਟੈਲੀਕਮਿਊਨੀਕੇਸ਼ਨ ਦਾ ਕੋਈ ਡੇਲੀ ਵੇਜਰ ਦਾ ਕੰਮ ਕਰਦਾ।
ਕੋਈ ਵੈਪਨ ਵਗੈਰਾ ਰਿਕਵਰ ਹੋਇਆ?
ਇਹਨਾਂ ਕੋਲੋਂ ਇਹਨਾਂ ਕੋਲੋਂ ਚਾਰ ਚਾਰ ਮੋਬਾਈਲ ਫੋਨ ਮਿਲੇ, ਜਿਹਦੇ ਥਰੂ ਇਹਨਾਂ ਨੇ ਜਿਵੇਂ ਡਾਇਰੈਕਸ਼ਨਸ ਆਈਆਂ ਜਾਂ ਮੋਬਾਈਲ ਤੋਂ ਵੀਡੀਓ ਅਪਲੋਡ ਕੀਤਾ, ਪਲੱਸ ਜਿਹੜਾ ਮੋਟਰਸਾਈਕਲ ਯੂਜ਼ ਹੋਇਆ ਵਾਰਦਾਤ 'ਚ, ਜਿਸ ਦੇ ਉੱਤੇ ਇਹ ਕਰ ਰਹੇ ਸੀਗੇ ਸਾਰੀ ਵਾਰਦਾਤਾਂ, ਉਹ ਅਸੀਂ ਰਿਕਵਰ ਕੀਤਾ। ਇਹਨਾਂ ਦੀ ਕ੍ਰਿਮੀਨਲ ਬੈਕਗ੍ਰਾਉਂਡ ਹਜੇ ਜਿਹੜੇ ਜਿਵੇਂ ਮੋਰਾਵਾਲੀ ਦਾ ਪਰਚਾ ਦਰਜ ਹੈ ਜਾਂ ਹੋਰ ਜਿਹੜੇ ਪਰਚੇ ਦਰਜ ਹੈ, ਇਹੀ ਫਿਲਹਾਲ ਸਾਹਮਣੇ ਆਇਆ।
ਸਰ, ਕਿੰਨੇ ਪੈਸੇ ਇਹਨਾਂ ਨੂੰ ਭੇਜੇ ਜਾਂਦੇ ਸੀ?
ਉਹ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੀ ਹੈਗੀ, ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ।
ਸਰ ਸਰ ਇਹਨਾਂ ਦੇ ਸਲੋਗਨ ਸਿਰਫ ਕਿੱਥੇ ਕਿੱਥੇ ਲਿਖੇ? ਕਿਉਂਕਿ ਅਹ, ਹਿਮਾਚਲ 'ਚ ਵੀ ਸਲੋਗਨ ਲਿਖੇ ਗਏ ਸੀ ਜਾਂ ਹੋਰ ਵੀ ਕਿਤੇ ਸੀ ਤਾਂ ਉੱਥੇ ਸਲੋਗਨ ਤੇ ਇਹੀ ਲੋਕ ਸੀ ਕਿ ਇਹਨਾਂ ਦੀ ਜਿਹੜੀ ਪਾਰਟਿਕੂਲਰ ਚੈਨ ਜਿਹੜੀ ਬਣੀ ਹੈ, ਕਿੰਨੇ ਕੁ ਲੋਕਾਂ ਦੀ ਚੈਨ?
ਦੇਖੋ ਦੇਖੋ ਇਹ ਦੋ ਬੰਦੇ ਫਿਗਰ ਹੋਏ ਆ ਜਿਨ੍ਹਾਂ ਨੇ ਵਾਰਦਾਤਾਂ ਸਾਡੇ ਏਰੀਆ 'ਚ ਕੀਤੀ ਹੈ। ਜਿਹੜੀ ਹਿਮਾਚਲ ਵਾਲੀ ਅਹ, ਤੁਸੀਂ ਵਾਰਦਾਤ ਕਹਿ ਰਹੇ ਹੋ, ਉਹ ਜਦੋਂ ਤੱਕ ਇਹਨਾਂ ਤੋਂ ਫਰਦਰ ਡਿਟੇਲਡ ਪੁੱਛਤਾਛ ਨਹੀਂ ਕਰਦੇ, ਉਦ ਤੱਕ ਨਹੀਂ ਕਲੀਅਰ ਹੋਊਗਾ।
ਕਿਉਂਕਿ ਇੱਕ ਮਾਹੌਲ ਵੀ ਵਿਗੜਦਾ ਹੈਗਾ ਦੋਨੋਂ ਸਟੇਟ ਦੇ ਵਿੱਚ ਔਰ ਆਪਸੀ ਨੂੰ ਜਿਹੜਾ ਕਲੈਸ਼ ਹੋ ਜਾਂਦਾ ਹੈ।
ਨਹੀਂ ਨਹੀਂ ਤੁਸੀਂ ਦੇਖੋ, ਗੁਰਪਤਵੰਤ ਪੰਨੂ ਜਿਹੜਾ ਹੈਗਾ ਡਿਕਲੇਅਰਡ ਟੈਰਰਿਸਟ ਹੈ ਬਾਈ ਗਵਰਨਮੈਂਟ ਆਫ ਇੰਡੀਆ, ਠੀਕ ਹੈ। ਇਸ ਤਰ੍ਹਾਂ ਦੇ ਬੰਦਿਆਂ ਨੂੰ ਬ੍ਰੇਨ ਵਾਸ਼ ਜਦੋਂ ਕਰਦਾ ਹੈ ਔਰ ਫਾਈਨੈਂਸ਼ੀਅਲ ਮਤਲਬ ਉਹਨਾਂ ਦੀ ਹੈਲਪ ਕਰਦਾ, ਫੰਡਿੰਗ ਕਰਦਾ, ਤਾਂ it is very derogatory for for the country also.
ਲੇਕਿਨ ਪੋਲੀਟੀਕਲ ਸਟੇਟਮੈਂਟ ਆਉਂਦੀ ਹੈ ਕਿ ਇੰਟੈਲੀਜੈਂਸ ਫੇਲਿਅਰ ਹੈ, ਯਾਨੀ ਕਿ ਹਰ ਵਾਰ ਇਸ ਤਰ੍ਹਾਂ ਦਾ ਸਲੋਗਨ ਉਹ ਲਿਖਵਾ ਦਿੰਦਾ ਹੈ ਕਿ ਇੰਟੈਲੀਜੈਂਸ ਨੂੰ ਨਹੀਂ ਪਤਾ।
ਐਂਡ ਇਸ ਵਾਰ ਤੇ ਸਪੈਸ਼ਲੀ ਉਹਨਾਂ ਨੇ ਧਮਕੀ ਵੀ ਦਿੱਤੀ ਕਿ ਚੌਦਾਂ ਅਪ੍ਰੈਲ ਨੂੰ ਤੁਹਾਡੇ ਅਵਤਾਰ ਨੇ ਚਾਹੀਦੀ ਉਹਨਾਂ ਨੂੰ ਲੈ ਕੇ ਕੀ ਕੁਝ ਖਾਸ?
ਦੇਖੋ, ਚੌਦਾਂ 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 ਅਪ੍ਰੈਲ ਲਈ ਅ, ਅ, ਲਈ ਹੈੱਡਕੁਆਰਟਰਸ ਤੋਂ ਐਡਵਾਈਜ਼ਰੀ ਵੀ ਜਾਰੀ ਹੋਈ ਹੈ ਔਰ ਡਿਟੇਲਡ ਇਨਸਟਰਕਸ਼ਨਸ ਹੈਗੀਆਂ। ਅਸੀਂ ਪੂਰੀ ਸਿਕਿਉਰਿਟੀ ਪ੍ਰਬੰਧ ਕਰਾਂਗੇ, ਇਸ ਤਰ੍ਹਾਂ ਦੀ ਵਾਰਦਾਤ ਨਹੀਂ ਹੋਣ ਦੇਵਾਂਗੇ। ਇੱਕ ਦੋ ਇੱਕਾ ਦੁੱਕਾ ਜਿਹੜੀ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ, ਉਹਦੇ ਵਿੱਚ ਅਸੀਂ ਸਾਡੀ ਟੀਮ ਨੇ ਜਿਹੜਾ ਹੈਗਾ, I think four days ਦੇ ਵਿੱਚ ਹੀ ਤੁਸੀਂ ਇਹਨਾਂ ਨੇ ਵਧੀਆ ਕੰਮ ਕਰਕੇ ਇਹਨਾਂ ਨੂੰ ਅਰੈਸਟ ਕਰ ਲਿਆ।
ਸੈਂਟਰ ਏਜੰਸੀ ਨਾਲ ਟਾਈ ਅਪ ਹੈ ਪੰਜਾਬ?
ਸੈਂਟਰਲ ਏਜੰਸੀਆਂ ਨਾਲ ਤਾਂ ਹਮੇਸ਼ਾ ਟਾਈ ਅਪ ਹੁੰਦਾ ਜੀ, ਇਹ ਤਾਂ ਕੋਆਰਡੀਨੇਟਡ ਅਪਰੋਚ।
ਨਹੀਂ, ਮਤਲਬ ਇਨਪੁਟ ਮਿਲਿਆ ਸਰ ਉਹਨਾਂ ਨੂੰ?
ਇਨਪੁਟ ਮਿਲਿਆ ਉਹਨਾਂ ਨੂੰ ਕਿ ਕਿਵੇਂ ਇਹ ਸਾਰਾ ਇਹ ਆਰਗੇਨਾਈਜ਼
ਦੇਖ- ਦੇਖੋ, ਇਹ ਹੈੱਡਕੁਆਰਟਰਸ ਲੈਵਲ ਦੇ ਸੀਨੀਅਰ ਆਫੀਸਰਸ ਦੇ ਲੈਵਲ ਤੇ ਹੁੰਦਾ ਹੈ, ਜਿਹੜੀ ਕੋਆਰਡੀਨੇਸ਼ਨ ਮੀਟਿੰਗਸ ਔਰ ਐਕਸਚੇਂਜ ਆਫ ਇਨਫੋਰਮੇਸ਼ਨ।
Sir, electronic media
ਹਾਂਜੀ, middleman ਉਹ ਨਾ ਅਸੀਂ ਅਸੀਂ ਅ- ਬੜੀ ਪ੍ਰੀਲਿਮਿਨਰੀ ਸਟੇਜ ਤੇ ਇਨਵੈਸਟੀਗੇਸ਼ਨ ਹੈ, ਕੁਝ ਨਾਮ ਫਿਗਰ ਹੋਏ ਆ, ਲੇਕਿਨ ਜਦ ਤੱਕ ਸਾਡੇ ਕੋਲ ਪੱਕੇ ਸਬੂਤ ਨਹੀਂ ਹੈ, ਉਹ ਨਾਮ ਹਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੇ ਜਾ ਸਕਦੇ।
Middleman And were these, were these working here in the local area or they
ਦੋ ਬੰਦੇ ਜਿਹੜੇ ਸੀਗੇ, ਉਹ ਫੋਰਨ ਸੋਇਲ ਤੇ ਕੰਮ ਕਰ ਰਹੇ ਆ, ਉੱਥੋਂ ਹੀ ਆਪਰੇਟ ਕਰਦੇ ਆ। ਇਸੇ ਕਰਕੇ ਇਹਨਾਂ ਦਾ ਹੌਸਲਾ ਵੱਧਦਾ ਹੈ ਨਾ। ਫੋਰਨ ਸੋਇਲ ਤੋਂ ਆਪਰੇਟ ਕਰਦੇ ਐਵੇਂ ਲੱਗਦਾ ਕਿ ਫੜੇ ਨਹੀਂ ਜਾਵਾਂਗੇ। ਇੱਥੋਂ ਦੇ ਲੋਕਲ ਬੰਦੇ ਫੜੇ ਜਾਂਦੇ, ਜਿਹੜੇ ਮੇਨ ਇਹਨਾਂ ਦੇ ਹੈਂਡਲਰਸ ਹੁੰਦੇ ਆ, ਉਹ ਫੋਰਨ ਜਦ ਤੱਕ, ਮਤਲਬ it's a it's a very complex process, extradition ਹੈ ਜਾਂ ਹੋਰ ਹੈ, ਤਾਂ ਉਹਦੇ ਥੋੜਾ ਟਾਈਮ ਲੱਗਦਾ, ਲੇਕਿਨ ਅ, ਉਹਦੇ ਵਿੱਚ ਵੀ ਜਿਹੜਾ ਹੈ ਫਰਦਰ ਕਰਦੇ
ਹੈਂਡਲਰ ਦੀ ਜਥੇਬੰਦਕ ਇਨਵੋਲਵਮੈਂਟ ਦਾ ਕੁਝ ਆਈਡੀਆ ਹੈ?
ਬੜੀ ਇਹਦੇ ਮੁੱਢਲੀ ਸਟੇਜ ਤਫਤੀਸ਼ ਹੈ। ਤੁਹਾਡੇ ਇਮੀਡੀਏਟਲੀ ਅੱਜ ਸਵੇਰੇ ਬੰਦੇ ਫੜੇ, ਅਰਲੀ ਮਾਰਨਿੰਗ ਅਸੀਂ ਨਾਲ ਦੀ ਨਾਲ ਤੁਹਾਡੇ ਕੋਲ ਆ ਗਏ, ਸਾਹਮਣੇ ਆ ਗਏ।
ਸਰ, ਫੈਮਿਲੀ ਵਾਲੇ ਨਹੀਂ ਤੁਰਦਾ ਅਨਮੈਰਿਡ ਨਹੀਂ ਹਨ?
ਅਨਮੈਰਿਡ ਹੈ ਜੀ, ਕਰ ਲਈ ਆਪਾਂ।
ਸਰ, ਇਲੈਕਟ੍ਰੋਨਿਕਲੀ ਕਰਨੀ।
ਹਾਂਜੀ ਹਾਂਜੀ
ਬਾਈਟ ਕਰ ਲਓ,
ਜੀ।
ਸਰ, ਪਲੀਜ਼ ਥੋੜਾ ਬੈਟਰ।
ਇਕੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਪਿੰਡ ਨੰਗਲ, ਥਾਣਾ ਫਿਲੌਰ ਦੇ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂ ਨੂੰ ਅਹ, ਜਿਹੜਾ ਹੈਗਾ ਹੈ, ਉਹਦੇ ਵਿੱਚ ਉਹਦੇ ਉੱਤੇ ਗ੍ਰੈਫਿਟੀ ਔਰ ਆਬਜੈਕਸ਼ਨੇਬਲ ਕੰਟੈਂਟ ਲਿਖਿਆ। ਉਹਦੇ ਵਿੱਚ ਅਸੀਂ ਇਮੀਡੀਏਟਲੀ ਦੋ ਸੌ ਨੜਿੰਨਵੇਂ, ਇੱਕ ਸੌ ਤੇਰਾਂ ਬੀਐਨਐਸ ਚ ਪਰਚਾ ਦਰਜ ਕੀਤਾ ਔਰ ਅੱਜ early morning, based on human and technical intelligence, ਅਸੀਂ ਦੋ ਬੰਦੇ ਅਰੈਸਟ ਕੀਤੇ ਆ। ਉਹਦੇ ਵਿੱਚੋਂ ਜਿਹੜਾ ਮੇਨ ਕਲਪ੍ਰਿਟ ਹੈਗਾ, ਇੱਕ ਦਾ ਨਾਮ ਹੈਗਾ ਸੁਖਬੀਰ ਸਿੰਘ, ਇਹ ਨੂਰਪੁਰ ਚੱਠੇ ਦਾ ਰਹਿਣ ਵਾਲਾ ਹੈ, ਪੀਐਸ ਨਕੋਦਰ। ਦੂਸਰਾ ਇਹਦਾ ਜਿਹੜਾ ਸਾਥੀ ਹੈਗਾ ਅਵਤਾਰ ਸਿੰਘ, ਉਹ ਵੀ ਨੂਰਪੁਰ ਚੱਠੇ ਦਾ ਹੈਗਾ। ਅਸੀਂ ਅੱਜ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ ਹੈਗਾ ਔਰ ਇਹਨਾਂ ਤੋਂ ਇੱਕ ਮੋਟਰਸਾਈਕਲ ਔਰ ਚਾਰ ਮੋਬਾਈਲ ਫੋਨ ਰਿਕਵਰ ਕੀਤੇ ਹਨ। ਇਸ ਦੇ ਨਾਲ ਹੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਇਹਨਾਂ ਨੇ ਕੁਝ ਹੋਰ ਵਾਰਦਾਤਾਂ ਨੂੰ ਵੀ ਅੰਜਾਮ ਦਿੱਤਾ ਹੈਗਾ। ਪਿਛਲੇ ਦੋ ਤਿੰਨ ਮਹੀਨਿਆਂ ਤੋਂ ਇਹ ਜਿਹੜੇ ਸੀਗੇ ਐਕਟਿਵ ਸੀਗੇ ਸਾਡੇ ਏਰੀਆ 'ਚ। ਉਹਦੇ ਵਿੱਚ ਇਹਨਾਂ ਨੇ ਫਰਵਰੀ ਦੋ ਹਜ਼ਾਰ ਪੱਚੀ 'ਚ ਨਕੋਦਰ ਇੱਕ ਸਕੂਲ ਦੇ ਉੱਤੇ ਗ੍ਰੈਫਿਟੀ ਔਰ ਖਾਲਿਸਤਾਨ ਵਗੈਰਾ ਦੇ ਸਲੋਗਨਸ ਲਿਖੇ। ਇਸ ਤੋਂ ਇਲਾਵਾ ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੇ ਮੋਰਾਂਵਾਲੀ, ਜ਼ਿਲ੍ਹਾ ਹੁਸ਼ਿਆਰਪੁਰ 'ਚ ਅ, ਇਸ ਤਰ੍ਹਾਂ ਦੀ ਗਤੀਵਿਧੀ ਨੂੰ ਅੰਜਾਮ ਦਿੱਤਾ ਔਰ ਮਾਰਚ ਦੋ ਹਜ਼ਾਰ ਪੱਚੀ ਬੂਟਾ ਮੰਡੀ, ਜਲੰਧਰ, ਇਹਨਾਂ ਨੇ ਡਾਕਟਰ ਅੰਬੇਦਕਰ ਜੀ ਦੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਦੀ ਮੁਸਤੈਦੀ ਕਾਰਨ ਇਹ ਨਹੀਂ ਹੋ ਸਕੀ ਵਾਰਦਾਤ। ਔਰ ਇਹਨਾਂ ਦੀ ਫਰਦਰ ਅਸੀਂ ਜਿਹੜਾ ਹੈਗਾ ਰਿਮਾਂਡ ਲੈ ਕੇ ਅੱਜ ਅ, ਪੁੱਛਤਾਛ ਕਰਾਂਗੇ। ਦੋ ਬੰਦੇ ਸਾਨੂੰ ਹੋਰ ਫਿਗਰ ਹੋਏ ਆ ਜਿਹੜੇ ਫੋਰਨ ਸੋਇਲ ਤੋਂ ਆਪਰੇਟ ਕਰ ਰਹੇ ਆ ਔਰ ਇਹਨਾਂ ਨੂੰ ਫੰਡਿੰਗ ਉਹ ਜਿਹੜੇ ਕਰਦੇ ਸੀਗੇ। ਅ, ਇਸ ਦੇ ਨਾਲ ਹੀ ਇਹਦੇ ਵਿੱਚ ਸਟ੍ਰਿੰਜੈਂਟ ਯੂਆਪਾ ਦੇ ਸੈਕਸ਼ਨਸ ਲਗਾਏ ਆ ਔਰ ਇਹਦੇ ਵਿੱਚ ਜਲਦੀ ਇਹਦੀ ਤਫਤੀਸ਼ ਕੰਪਲੀਟ ਕਰਕੇ ਇਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ।
ਸਰ, ਇਹ ਪਤਾ ਲੱਗਾ ਕਿ ਕਿੰਨੇ ਕੁ ਕੋਈ ਸੀਸੀਟੀਵੀ?
ਸਾਹਮਣੇ ਆਈ ਹੋਵੇ ਕਿ ਕਿੰਨੇ ਕੁ ਟਾਈਮ ਦੇ ਵਿੱਚ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ?
ਦੇਖੋ, ਜਿਹੜੀ ਜਿਹੜੀ ਅਹ, ਇਹ ਅਸੀਂ ਇਨਵੈਸਟੀਗੇਸ਼ਨ ਕੀਤੀ ਔਰ ਇਹਨਾਂ ਤੱਕ ਪਹੁੰਚੇ ਹਾਂ, ਪੰਜਾਹ ਕਿਲੋਮੀਟਰ ਸੀਸੀਟੀਵੀ ਟ੍ਰੇਲ ਜਿਹੜੀ ਫੋਲੋ ਕਰਕੇ ਇਹਨਾਂ ਨੂੰ ਫੜਿਆ ਗਿਆ based on technical and human intelligence। ਔਰ ਜਿਹੜੀ ਸਾਡੀ ਮੁੱਢਲੀ ਤਫਤੀਸ਼ ਹੈ, ਉਹਦੇ ਵਿੱਚ ਇਹ ਪਤਾ ਲੱਗਿਆ ਕਿ ਤਿੰਨ ਸਾਢੇ ਤਿੰਨ ਮਹੀਨੇ ਤੋਂ ਇਹ ਐਕਟਿਵ ਸੀਗੇ ਔਰ ਇਹਨਾਂ ਨੇ ਕਈ ਵਾਰਦਾਤਾਂ ਨੂੰ ਹੋਰ ਵੀ ਅੰਜਾਮ ਅਹ, ਦੇਣਾ ਸੀ।
ਸਰ, ਇਹਨਾਂ ਦਾ ਰਾਬਤਾ ਕਿੱਦਾਂ ਬਣਾ ਪੰਨੂ ਨਾਲ, ਕਿੱਦਾਂ ਚੈਨ?
ਉਹ ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਹਜੇ ਬੜੇ ਹੀ ਮੁੱਢਲੀ ਸਟੇਜ ਤੇ ਹੈਗੇ। ਇਹ ਸਾਰੇ ਜਿਹੜੇ ਕੁਐਸਚਨਸ ਹੈ, ਅੱਜ ਅਸੀਂ ਅ, ਵੱਧ ਤੋਂ ਵੱਧ, ਕਿਉਂਕਿ ਇਸ 'ਚ ਯੂਆਪਾ ਲੱਗਿਆ ਹੋਇਆ, ਸਾਨੂੰ ਰਿਮਾਂਡ ਕਾਫੀ ਮਿਲਣਾ ਹੈਗਾ, ਉਹਦੇ ਵਿੱਚ ਇਹ ਕੁਐਸਚਨਸ ਕਲੀਅਰ ਹੋ ਜਾਣਗੇ।
ਸਰ, ਦੋ ਚੀਜ਼ਾਂ ਕਲੀਅਰ ਕਰਿਓ ਕਿ ਕਿਹੜੇ ਵੇਲੇ ਜਿਹੜਾ ਹੈ ਕੀ ਵਾਰਦਾਤ ਨੂੰ ਕਰਦੇ ਸੀ? ਅਰਲੀ ਮਾਰਨਿੰਗ, ਰਾਤ ਨੂੰ ਕਰਕੇ ਚਲੇ ਜਾਂਦੇ ਸੀਗੇ? ਤੇ ਖਾਸ ਤੌਰ ਤੇ ਜਿਹੜਾ ਵਹੀਕਲ ਵੀ ਤੁਸੀਂ ਟ੍ਰੇਸ ਕੀਤਾ ਹੈ, ਸੇਮ ਰੂਟ ਹੀ ਪਰਤਿਆ ਗਿਆ ਸਾਰੀਆਂ ਵਾਰ?
ਸੇਮ ਵਾਰਦਾਤ, ਸੇਮ ਵਹੀਕਲ ਇਹ ਯੂਜ਼ ਕਰ ਰਹੇ ਸੀਗੇ, ਮੋਬਾਈਲ ਫੋਨ ਵੀ ਸੇਮ ਯੂਜ਼ ਕਰ ਰਹੇ ਸੀ ਔਰ ਅਰਲੀ ਮਾਰਨਿੰਗ ਜਦੋਂ ਇਹਨਾਂ ਨੂੰ ਹੁੰਦਾ ਕਿ ਕੋਈ ਨਹੀਂ ਹੈਗਾ ਉੱਥੇ, ਸੁਨਸਾਨ ਹੈ, ਤਾਂ ਉਦੋਂ ਹੀ ਵਾਰਦਾਤ ਨੂੰ ਅੰਜਾਮ ਦਿੰਦੇ।
ਜਿਹੜੇ ਇਹਨਾਂ ਕੋਲ ਮੋਬਾਈਲ ਮਿਲੇ ਨੇ, ਜਿੰਨੇ ਵੀ ਇਹਨਾਂ ਦੇ ਹੈਂਡਲਰ ਬਾਹਰ ਬੈਠੇ ਨੇ, ਉਹਨਾਂ ਨਾਲ ਕਿਸੇ ਪਾਰਟਿਕੂਲਰ ਐਪ ਦੇ ਜ਼ਰੀਏ ਸੀ, WhatsApp ਸੀ, Instagram ਸੀ ਜਾਂ Facebook ਤੇ?
ਦੇਖੋ, ਮੋਬਾਈਲ ਮੋਬਾਈਲ ਫੋਰੈਂਸਿਕਸ ਔਰ ਐਨਾਲਿਸਿਸ ਕਰਕੇ ਉਸ ਕੰਕਲੂਜਨ ਤੇ ਪਹੁੰਚਾਂਗੇ।
ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜਾ ਮੀਡੀਅਮ ਮੀਡੀਅਮ ਕਿਹੜਾ ਹੋਊ?
ਦੇਖੋ, ਕਈ ਕਈ ਤਰ੍ਹਾਂ ਦੀ ਐਪਸ ਹੈਗੀਆਂ ਜਿਹੜੀਆਂ ਮਤਲਬ ਥੋੜਾ ਮੁਸ਼ਕਿਲ ਹੈ ਉਹਦਾ ਡੇਟਾ ਲਾਅ ਐਨਫੋਰਸਮੈਂਟ ਏਜੰਸੀਜ਼ ਨੂੰ ਮਿਲਣਾ, ਤੇ ਉਹੀ ਇਹ ਜਨਰਲੀ ਐਪਸ ਯੂਜ਼ ਕਰਦੇ ਹੈ ਤਾਂ ਕਿ ਮਤਲਬ ਇਵੇਡ ਕਰ ਸਕਣ ਅਰੈਸਟ।
ਸਰ, ਪੈਸਿਆਂ ਦੇ ਲਾਲਚ ਪੈਸਿਆਂ ਦੇ ਲਾਲਚ।
ਵਨ ਬਾਈ ਵਨ ਪਲੀਜ਼। ਹਾਂਜੀ,
ਅੰਮ੍ਰਿਤਸਰ ਦਾ ਹੋਇਆ ਸੀ, ਉਹਦੇ ਵਿੱਚ ਹੋਰ ਕੀਤਾ।
ਅੰਮ੍ਰਿਤਸਰ ਵਾਲੇ ਇਨਸੀਡੈਂਟ ਜਿਹਦੇ ਨਾਲ ਹਜੇ ਤੱਕ ਕੋਈ ਇਹ ਨਹੀਂ ਇਹਨਾਂ ਦਾ ਕਨੈਕਸ਼ਨ ਆਇਆ।
ਸਰ, ਕੁਝ ਪਹਿਲਾਂ ਕੁਝ ਪਹਿਲਾਂ ਘਟਨਾਵਾਂ ਨੂੰ ਵੀ ਅੰਜਾਮ ਦਿੱਤਾ ਗਿਆ ਸੀ, ਤੁਸੀਂ ਦੇਰ ਰਾਤ ਦੇ ਬਾਹਰ ਵੀ ਦਿਖਾਇਆ ਹੋਵੇ ਕਿ ਵੀ ਦੀਵਾਰ ਦੇ ਬਾਹਰ।
ਦੇਵੀ ਤਲਾਬ ਵਾਲਾ ਮੰਦਿਰ ਵਾਲੀ ਹਜੇ ਨਹੀਂ ਫਿਗਰ ਹੋਈ ਜੀ।
ਚੀਜ਼ ਹੋਰ ਕਲੀਅਰ ਕਰੋ ਕਿ ਸਿਰਫ ਨਾਰੇ ਲਿਖਣ ਦੀ ਇਹਨਾਂ ਕੋਈ ਟਾਰਗੇਟ ਹੁੰਦਾ ਸੀਗਾ ਕਿ ਭੰਨ ਤੋੜ ਦਾ ਵੀ ਕੁਝ ਐਸਾ ਵੀ?
ਦੇਖੋ, they have escalated it to ਭੰਨਤੋੜ and this thing.
ਅੱਛਾ, ਉਹ
Initially they might have begun with ਨਾਰਾ ਲਿਖਣਾ, ਖਾਲਿਸਤਾਨ ਜ਼ਿੰਦਾਬਾਦ ਐਂਡ ਆਲ। ਉਸ ਤੋਂ ਬਾਅਦ ਇਹ ਐਸਕੇਲੇਟ ਕਰ ਰਹੇ ਸੀ, ਕਿਉਂਕਿ ਜਦੋਂ ਕ੍ਰਿਮੀਨਲ ਕਈ ਵਾਰ ਨਹੀਂ ਫੜਿਆ ਜਾਂਦਾ ਤਾਂ ਉਹ ਗ੍ਰੈਜੂਏਟ ਕਰਕੇ ਫਿਰ ਵੱਡਾ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦਾ।
ਪੁਲਿਸ ਨੂੰ ਲੱਗਦਾ ਕਿ ਸਾਰੇ ਐਂਗਲ ਦੇ ਪੰਨੂ ਦੇ ਨਾਲ ਹੀ ਜੁੜੇ ਹੋਏ ਨੇ ਚਾਰ ਪੰਜ ਜਿੰਨੇ ਤੁਸੀਂ ਟ੍ਰੇਸ ਕੀਤੇ ਨੇ?
ਨਹੀਂ, ਬਿਲਕੁਲ, ਇਹ ਤਾਂ ਪੰਨੂ ਨੇ ਆਪਣੀ ਵੀਡੀਓ ਪਾਈ ਹੈਗੀ ਹੈ। This this is directly linked with Pannu, ਜਿਹਨੇ ਉਹਨੇ ਉਹਦੇ ਵਿੱਚ ਉਹਨੇ ਥ੍ਰੈਟ ਵੀ ਕੀਤਾ ਹੈਗਾ ਚੌਦਾਂ ਅਪ੍ਰੈਲ ਤੱਕ।
ਤੁਸੀਂ ਕਿਹਾ ਸੀ ਰਵਿਦਾਸ ਚੌਂਕ ਵੀ ਇਹਨਾਂ ਨੇ ਤੋੜ ਭੰਨ ਕਰਨੀ ਸੀ, ਉਹਦੇ ਬਾਰੇ।
ਇਹਨਾਂ ਨੇ ਕਰਨੀ ਸੀਗੀ ਜੀ, ਲੇਕਿਨ ਇਹਨਾਂ ਨੂੰ ਫੜ ਲਿਆ, ਤਾਂ ਹੁਣ ਤਾਂ ਮਤਲਬ ਇਹ ਹੁਣ ਜੇਲ੍ਹ ਦੀ ਹਵਾ ਖਾਣਗੇ। ਮਿਸਗਾਈਡਡ ਵੀ ਹੈਗੇ ਆ ਔਰ ਮੇਨ ਮੋਟਿਵ ਇਹਨਾਂ ਦਾ ਪੈਸੇ ਦਾ।
ਸਿਰਫ ਦੋ ਜਣੇ ਇਹਨਾਂ ਦੇ ਨਾਲ ਹੋਰ ਵੀ ਹੈ? ਇਹ ਸਿਰਫ ਦੋ ਜਣੇ?
ਇਹ ਦੋ ਜਣੇ ਹੈ, ਉਹਨਾਂ ਦੀ ਫਾਈਨੈਂਸ਼ੀਅਲ ਤੇ ਬਾਕੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਕੋਈ ਪ੍ਰਿੰਟਡ ਸਮੱਗਰੀ ਮਿਲੀ ਹੈ ਕੁਝ?
ਉਹ ਉਹਨਾਂ ਦਾ ਫਰਦਰ ਜਿਹੜੀ ਪੁੱਛਤਾਛ ਕਰਾਂਗੇ ਜੀ, ਜੇ ਇਹਨਾਂ ਨੇ ਕਿਤੇ ਹਾਈਡ ਕੀਤੀ ਹੈ ਤਾਂ ਉਹ ਜ਼ਰੂਰ ਅਸੀਂ ਇਹ ਫਿਰ ਅੱਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।